ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਮਾਣਮੱਤਾ ਨਗਰ ਆ ਪਿੰਡ ਚੱਕ ਮੋਤਲੇ ਵਾਲਾ। ਚੱਕ ਮੋਤਲੇ ਵਾਲਾ ਪਿੰਡ ਜਿਹੜਾ ਆਉਂਦਾ ਵਾ ਮਿੱਤਰੋ, ਜਦੋਂ ਆਪਾਂ ਮੁਕਤਸਰ ਸਾਹਿਬ ਤੋਂ ਕੋਟਕਪੂਰੇ ਨੂੰ ਆਉਣੇ ਆ ਤੇ ਜਾਂ ਕੋਟਕਪੂਰੇ ਤੋਂ ਮੁਕਤਸਰ ਸਾਹਿਬ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ ਆ ਤਾਂ ਮਿੱਤਰੋ ਸੜਕ ਦੇ ਉੱਤੇ ਪਿੰਡ ਆਉਂਦਾ ਵਾ ਖਾਰਾ, ਤੇ ਖਾਰੇ ਪਿੰਡ ਤੋਂ ਬਾਅਦ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਨਗਰ ਆ ਪਿੰਡ ਚੱਕ ਮੋਤਲੇ ਵਾਲਾ। ਤੇ ਚੱਕ ਮੋਤਲੇ ਵਾਲੇ ਪਿੰਡ ਦੇ ਵਿੱਚ ਇੱਕ ਘਰੇਲੂ ਪਰਿਵਾਰ ਦੇ ਘਰੇ ਮੂਰਤ ਵਰਗੀ ਪਲੂਣ ਪਹਿਲਾ ਸੂਆ ਵੱਛੀ ਖੜੀ ਆ ਮਿੱਤਰੋ, ਸੂਈ ਸਵਾਈ। ਕਿੰਨੇ ਦਿਨਾਂ ਦੀ ਸੂਈ ਆ, ਕੀ ਇਹਦੀ ਡਿਟੇਲ ਆ, ਆਓ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹੋਏ ਮਿਲਦੇ ਆ, ਬਾਈ ਨੂੰ ਕਰਦੇ ਜਾਣਕਾਰੀ ਵਿੱਚ ਪਤਾ। ਸਤਿ ਸ਼੍ਰੀ ਅਕਾਲ ਅੰਕਲ ਜੀ, ਇੱਧਰ ਹੀ ਆ ਜਾਓ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਸਿਹਤਾਂ ਕਿਵੇਂ ਆ ਜੀ?
ਠੀਕ ਹੈ ਜੀ, ਤੁਸੀਂ ਸੁਣਾਓ ਜੀ।
ਚੜ੍ਹਦੀ ਕਲਾ, ਸ਼ੁਕਰ ਆ ਰੱਬ ਦਾ ਜੀ। ਅੱਛਾ, ਨਾਮ ਇੱਕ ਵੀ ਦੱਸ ਦਈਏ ਜੀ ਆਪਣਾ।
ਸੁਖਦੇਵ ਸਿੰਘ ਜੀ,
ਸੁਖਦੇਵ ਸਿੰਘ ਸਾਨਾ, ਬਾਪੂ ਦਾ ਨਾਂ ਜੀ ਮੇਹਰ ਸਿੰਘ।
ਮਿਹਰ ਸਿੰਘ ਜੀ।
ਸੁਖਦੇਵ ਬਾਈ, ਫਿਰ ਵੱਛੀ ਵੇਚਣੀ ਆ ਪੈਕ ਹਨਾ?
ਹਾਂਜੀ ਹਾਂਜੀ, ਪਹਿਲੇ ਸੂਆ ਵੱਛੀ ਆ ਜੀ।
ਇਹ ਪਲੂਣੀ ਆ ਬਾਈ, ਫਿਰ ਪਹਿਲਾ ਸੂਆ ਸੂਈ ਆ। ਅੱਛਾ, ਵੱਛੀ ਦੇਗੀ ਲੱਗਦਾ ਹਨਾ ਮੈਨੂੰ, ਵੱਛੀ ਬੜੀ ਸੋਹਣੀ ਦੇਗੀ ਹੈ।
ਹਾਂ, ਸੋਹਣੀ ਆ ਵੱਛੀ ਜੀ।
ਹੂੰ, ਨਹੀਂ ਠੀਕ ਆ ਬਾਈ। ਅੱਛਾ, ਕਦੋਂ ਕੁ ਸੂਈ ਸੀਗੀ ਇਹ?
ਇਹ ਸੁਬਾਹ ਹੀ ਸੂਈ ਆ ਜੀ।
ਸੁਬਾਹ ਹੀ ਸੂਈ ਆ ਬਾਈ।
ਹਾਂ,
ਤੇ ਬਾਈ ਧਾਰਾ ਧੂਰਾ ਮਾਰੀਆਂ, ਚੋਣ ਚਣ ਕਿਵੇਂ ਨਿਕਲਿਆ?
ਬਹੁਤ ਵਧੀਆ ਜੀ, ਓਕੇ ਆ ਜੀ, ਮੁੰਦਰੀ ਵਰਗੀ ਆ ਜੀ।
ਓਕੇ ਜਾਵਾਂ? ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ। ਦੁੱਧ ਕਿੰਨਾ ਦੇ ਜੂਗੀ ਤੁਹਾਡੇ ਤਜਰਬੇ ਮੁਤਾਬਕ ਜੀ?
ਇਹ ਸਾਡੇ ਮੁਤਾਬਕ ਜੀ, ਇਹਦੀ ਮਾਂ ਦੇ ਮੁਤਾਬਕ ਇਹ ਹੁਣ ਪੱਚੀ ਕਿਲੋ ਦੇ ਜੂ ਕੀ।
ਪੱਚੀ ਕਿਲੋ। ਮਾਂ ਦੇ ਥੱਲੇ ਦੁੱਧ ਕਿੰਨਾ ਕੁ ਸੀਗਾ ਜੀ?
ਇਹ ਉਹਦੀ ਮਾਂ ਅਠਾਈ ਸਤਾਈ ਕਿਲੋ ਉਨੱਤੀ ਕਿਲੋ ਦੇ ਦੁੱਧ ਸੀਗਾ ਜੀ।
ਠੀਕ ਹੈ ਜੀ, ਫਿਰ ਤਾਂ ਦੇ ਦੂ ਤੇਈ ਚੌਵੀ, ਚਲੋ ਪੱਚੀ ਨਹੀਂ ਤਾਂ ਤੇਈ ਚੌਵੀ ਦੁੱਧ ਜਾਂਦੀ ਨਹੀਂ ਵੈੜ। ਤਿਆਰੀ ਬਹੁਤ ਜ਼ਬਰਦਸਤ ਕੀਤੀ ਹੈ ਬਾਈ।
ਹਾਂ, ਨਹੀਂ ਜਾਂਦੀ। ਹਾਂਜੀ ਹਾਂ, ਪੂਰੀ ਤਿਆਰੀ ਜੀ।
ਹੂੰ, ਅੱਛਾ ਰੇਟ ਬਾਈ ਕੀ ਰੱਖਿਆ ਫਿਰ ਇਹਦਾ?
ਇਹਦਾ ਜੀ ਲੱਖ ਰੁਪਏ ਰੱਖਿਆ ਰੇਟ ਜੀ।
ਲੱਖ ਰੁਪਈਆ ਰੱਖਿਆ, ਮਾਨਤਾਨ ਹੋ ਜਾਊਗਾ ਵਿੱਚੋਂ?
ਕੋਈ ਹਾਂ ਮਾੜਾ ਮੋਟਾ ਹੋ ਜਾਂਦਾ ਹੈ ਉਧਰ ਉਧਰ।
ਠੀਕ ਹੈ। ਅੱਛਾ ਬਾਈ, ਫਿਰ ਇਹਦਾ ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਆਪਾਂ?
ਆ ਦੇਖਿਆ, ਆਦਾ ਨੰਬਰ ਦੇ ਦਿਓ,
ਚੁਰਾਨਵੇਂ ਛੇ ਤੇਤੀ ਸੋਲਾਂ ਸੱਤ ਤੇਰਾਂ, ਚੁਰਾਨਵੇਂ ਛੇ ਤੇਤੀ ਸੋਲਾਂ ਸੋਲਾਂ ਸੱਤ ਤੇਰਾਂ।
ਸੋਲਾਂ ਸੱਤ ਤੇਰਾਂ ਸੱਤ ਤੇਰਾਂ।
ਲੈ ਵੀ ਮਿੱਤਰੋ ਤੋਰ ਦਿਓ ਅੰਕਲ, ਇੱਧਰ ਹੋ ਜਾਓ ਤੁਸੀਂ ਮਾੜਾ ਜਿਹਾ। ਸੋਲਾਂ ਸੱਤ ਤੇਰਾਂ ਹਨਾ ਜੀ, ਚੁਰਾਨਵੇਂ ਛੇ ਤੇਤੀ ਸੋਲਾਂ ਸੱਤ ਤੇਰਾਂ ਬਈ ਮਿੱਤਰੋ ਨੰਬਰ ਆ। ਪਲੂਣ ਵੱਛੀ ਆ, ਹੁਣ ਤੁਰਦੀ ਵੇਖਿਓ ਕਿਹੜਾ ਦੀ ਤੁਹਾਨੂੰ ਨਜ਼ਰ ਆਊਗੀ, ਭਲਵਾਨਾਂ ਵਾਂਗੂ ਤੋਰਾ ਕਰਮ ਵਾਲੀ ਦੇਖਿਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਚੀਜ਼ ਗਹਿਣਾ ਹੁੰਦਾ ਜਿਹੜਾ ਮਿੱਤਰੋ, ਉਹਨੇ ਜਚਣਾ ਹੀ ਜਚਣਾ, ਜਿੰਨਾ ਮਰਜ਼ੀ ਉਹਨੂੰ ਲੁਕੋ ਕੇ ਰੱਖ ਲਓ। ਪ੍ਰਮਾਤਮਾ ਨੇ ਹੁਸਨ ਦਿੱਤਾ ਹੁੰਦਾ ਜਿਹੜੀ ਚੀਜ਼ ਨੂੰ, ਉਹ ਕਦੇ ਵੀ ਲੁਕਿਆ ਚੁੱਕਿਆ ਨਹੀਂ ਰਹਿੰਦਾ ਹੁੰਦਾ। ਤਿਆਰੀ ਵੇਖੋ ਕਿੱਡੀ ਜ਼ਬਰ ਤੁਰਦੀ ਭਲਵਾਨਾਂ ਵਾਂਗੂ ਆ। ਅੰਕਲ ਐਨ ਹੋ ਜਾਓ ਮਾੜਾ, ਤੁਸੀਂ ਲੰਮੀ ਲੈ ਜਾਓ ਮਾੜਾ ਜਿਹਾ, ਲੰਮੀ ਲੈ ਜਾਓ। ਦੇਖੋ ਮਿੱਤਰੋ ਕਿਹੜਾ ਦੀ ਤੁਸੀਂ ਤਿਆਰੀ ਤੁਰੀ ਵੱਛੀ ਦੀ। ਹੂੰ, ਮੋੜ ਦਿਓ ਬਸ।
ਮੋੜ ਲਿਆ।
ਬਹੁਤ ਸੋਹਣੀ ਜਿਹੜੀ ਕਰਮਾਂ ਵਾਲੀ ਤਿਆਰ ਹੋਈ ਆ, ਬਰੀਕੀ ਆਰਡਰ ਦੀ ਕੁਆਲਿਟੀ, ਚੋਣ ਚਾਣ ਦੀ ਚੰਗੀ ਆ ਮਹਾਰਾਜ। ਓਕੇ, ਆਲ ਊਲ ਤਾਂ ਨਹੀਂ ਕਰਦੀ ਮਾੜੀ ਮੋਟੀ ਵੀ ਜੀ? ਉੱਨੀ ਇੱਕੀ ਚਲ ਪਹਿਲਾਂ ਨਾ ਹਜੇ ਕੋਈ ਦਿਹਾੜੀ ਡੰਗ ਕਰ ਵੀ ਸਕਦੀ।
ਨਹੀਂ ਜੀ, ਮਾੜਾ ਮੋਟਾ ਅਪਲਾ ਕਰੇ। ਹਾਂਜੀ, ਕੋਈ ਵਾਸਤਾ ਨਹੀਂ ਇਹਨੂੰ ਵੈਸੇ।
ਹੂੰ ਹੂੰ, ਇਹ ਠੀਕ ਆ ਬਾਈ, ਓਕੇ।
ਹਾਂਜੀ
ਲੈ ਵੀ ਮੈਂ ਐ ਮਾਰ ਆ ਲੂਗੀ ਧਾਰਾ ਜੇ ਮਰਾਉਣੀ ਹੁਣ ਮਾਰ ਦੇ ਫਿਰ ਦੋ ਦੋ ਕਿ ਇੱਥੇ ਬੰਨ ਦਿਓ ਬਾਈ, ਇੱਥੇ ਬੰਨ ਦਿਓ, ਕੋਈ ਗੱਲ ਨੀ।
ਹਾਂਜੀ, ਹਾਂ ਹਾਂ,
ਦੇਖੋ ਮਿੱਤਰੋ, ਮੈਂ ਆਰਡਰ ਦੀ ਕੁਆਲਿਟੀ ਵੇਖੋ ਤੁਸੀਂ, ਇਹ ਥਣ ਲੱਗਣਾ ਕੱਲਾ ਕੱਲਾ। ਹੂੰ,
ਬਸ
ਚਲੋ ਰਹਿਣ ਤੋਂ, ਕੋਈ ਨਾ, ਹਜੇ ਔਲ ਕਰੂਗੀ। ਬੱਚਾ ਛੱਡੇ ਤੋਂ ਬਿਨਾਂ ਨਹੀਂ ਇਹਨੇ ਕਰਾਉਣਾ ਕੋਈ ਪਹਿਲਾਂ ਨਾ ਹਜੇ ਕਰਮ ਵਾਲੀ।
ਹਾਂਜੀ।
ਹੂੰ ਅੱਛਾ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਮੁੱਲ ਇੱਕ ਲੱਖ ਰੁਪਈਆ ਨਾ ਜੀ?
ਹਾਂਜੀ।
ਵਿੱਚੋਂ ਮਾਨਤਾਨ ਹੋ ਜਾਊਗਾ। ਪਲੂਣ ਵੱਛੀ ਆ ਮਿੱਤਰੋ, ਚੌਵੀ ਪੱਚੀ ਕਿਲੋ ਵਾਲੀ ਬਿਹਤਰੀਨ ਤੇ ਖਾਸ ਵੱਛੀ ਹੈ। ਜਿਸ ਤਰ੍ਹਾਂ ਦੀਆਂ ਕੈਨੇਡਾ ਵਾਲੀਆਂ ਗਾਈਆਂ ਨੂੰ ਲੇਵਾ ਲੱਗਾ ਹੁੰਦਾ ਨਾ, ਉਹ ਲੇਵੇ ਨੂੰ ਮਾਤ ਪਾਉਂਦੀ ਹੈ ਕਰਮ ਵਾਲੀ ਮਿੱਤਰੋ। ਬਾਕੀ ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਚੱਕ ਮੋਤਲੇ ਵਾਲਾ, ਜ਼ਿਲ੍ਹਾ ਹੈਗਾ ਮੁਕਤਸਰ ਸਾਹਿਬ, ਤੇ ਮੁਕਤਸਰ ਸਾਹਿਬ ਤੋਂ ਜਦੋਂ ਆਪਾਂ ਕੋਟਕਪੂਰੇ ਨੂੰ ਆਉਣੇ ਆ ਮਿੱਤਰੋ, ਰੋਡ ਦੇ ਉੱਤੇ ਪਿੰਡ ਆਉਂਦਾ ਵਾ ਖਾਰਾ, ਖਾਰੇ ਪਿੰਡ ਤੋਂ ਨਾਲ ਹੀ ਖੜੇ ਪਿੰਡ ਚੱਕ ਮੋਤਲੇ ਵਾਲਾ, ਮਗਰੇ ਦੇ ਵੱਛੀ ਆ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਤੇ।